ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਆ ਸਾਰੇ? ਬਾਈ ਜੀ, ਛੋਟੀ ਜਿਹੀ ਬੇਨਤੀ ਆ, ਬਸ ਸੁਣ ਕੇ ਜਾਓ ਜੀ। ਇਹ ਬੇਨਤੀ ਖਾਸ ਕਰਕੇ ਉਹਨਾਂ ਭਰਾਵਾਂ ਨੂੰ ਜਿਹੜੇ ਸਰਪੰਚੀ ਦੀਆਂ ਚੋਣਾਂ ਤੇ ਮੈਂਬਰੀ ਦੀਆਂ ਚੋਣਾਂ ਲੜਨ ਜਾ ਰਹੇ ਆ, ਜਿਹੜੇ ਫਾਰਮ ਭਰ ਰਹੇ ਆ ਤੇ ਜਿਹੜੇ ਭਰ ਆਏ ਆ, ਖਾਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਚੋਣਾਂ ਲੜੋ, ਖੁਸ਼ ਹੋ ਕੇ ਲੜੋ, ਜੀ ਸਦਕੇ ਲੜੋ, ਪਰ ਆਪਦੇ ਪਿੰਡ ਲੈਵਲ 'ਤੇ ਕਿਸੇ ਵੀ ਦੇ ਨਾਲ ਤੁਸੀਂ ਕਿਸੇ ਨਾਲ ਨਹੀਂ ਵਿਗਾੜਨੀ, ਕਿਸੇ ਨਾਲ ਵੀ ਵੈਰ ਵਿਰੋਧ ਨਹੀਂ ਕਰਨਾ, ਕਿਉਂਕਿ ਪਿੰਡ ਲੈਵਲ ਹੀ ਕੰਮ ਆਉਂਦਾ, ਪਿੰਡ ਦੇ ਬੰਦੇ ਹੀ ਕੰਮ ਆਉਂਦੇ ਆ ਹਨੇਰੇ ਸਵੇਰੇ ਜਾਂ ਕਦੋਂ ਵੀ ਲੋੜ ਪੈਂਦੀ ਆ। ਬਾਹਰੋਂ ਬੰਦਾ ਆ ਕੇ ਕੰਮ ਨਹੀਂ ਕਰਦਾ ਗਾ, ਪਿੰਡ ਦੇ ਬੰਦੇ ਹੀ ਕੰਮ ਆਉਂਦੇ ਆ ਤੇ ਨਾਲ ਖੜ੍ਹਦੇ ਆ। ਇਸ ਕਰਕੇ ਬਈ 5 ਸਾਲਾਂ ਪਿੱਛੇ, 5 ਸਾਲਾਂ ਬਾਅਦ ਤਾਂ ਸਰਪੰਚੀ ਮੈਂਬਰੀ ਬਦਲੀ ਜਾਣੀ ਆ, ਇਹ ਪੱਕੀ ਨਹੀਂ ਰਹਿਣੀ ਨਾਲ। ਇਸ ਕਰਕੇ ਕਿਸੇ ਦੇ ਨਾਲ ਬਾਈ ਬੋਲਚਾਲ ਨਾ ਕਰੋ ਜੇ, ਕੋਈ ਲੜਾਈ ਝਗੜਾ ਨਾ ਕਰੋ ਜੇ ਆਪਦੇ ਭਰੱਪੇ ਦੇ ਨਾਲ ਜਾਂ ਕਿਸੇ ਦੇ ਨਾਲ ਵੀ, ਕਿਉਂਕਿ ਇਹ ਚੀਜ਼ਾਂ ਸਰਪੰਚੀ ਮੈਂਬਰੀ ਪੱਕੀਆਂ ਨਹੀਂ ਆ ਵੀ ਨਾਲ ਹੀ ਚੱਲਣੀਆਂ। ਇਹ 5 ਸਾਲਾਂ ਬਾਅਦ ਚੇਂਜ ਹੁੰਦੇ ਰਹਿੰਦੇ ਆ, ਨਵੇਂ ਬਣਦੇ ਰਹਿੰਦੇ ਆ, ਪੁਰਾਣੇ ਹਟਦੇ ਜਾਂਦੇ ਆ। ਇਸ ਕਰਕੇ ਬਾਈ ਕਿਸੇ ਦੇ ਨਾਲ ਬੋਲਚਾਲ ਨਾ ਕਰੋ ਜੇ ਤੇ ਆਪਦੇ ਵਧੀਆ ਢੰਗ ਤਰੀਕੇ ਨਾਲ ਵੋਟਾਂ ਭੁਗਤਾਓ ਤੇ ਵਧੀਆ ਸਰਪੰਚ ਚੁਣੋ ਪਿੰਡ ਲੈਵਲ 'ਤੇ। ਜਿੱਥੇ ਸਹਿਮਤੀ ਨਾਲ ਸਰਪੰਚ ਬਣ ਰਹੇ ਆ ਜਾਂ ਬਣੇ ਆ ਜਾਂ ਮੈਂਬਰ ਬਣੇ ਆ, ਉਹ ਪਿੰਡ ਵਰਗਾ ਕੋਈ ਪਿੰਡ ਨਹੀਂ ਹੋਣਾ। ਜਿੱਥੇ ਮੰਨ ਲਾ ਕੋਈ ਵੋਟਾਂ ਨਹੀਂ ਹੋਈਆਂ ਜਾਂ ਸਹਿਮਤੀ ਦੇ ਨਾਲ ਸਾਰੇ ਪਿੰਡ ਨੇ ਸਰਪੰਚ ਮੈਂਬਰ ਚੁਣੇ ਆ, ਉਹ ਪਿੰਡ ਸਹੀ ਆ। ਪਰ ਜਿੱਥੇ ਵੋਟਾਂ ਪੈਣੀਆਂ, ਇਲੈਕਸ਼ਨ ਮੰਨ ਲਾ ਹੁਣ ਹੋਣੇ ਆ, ਜਿੱਥੇ ਵੋਟਾਂ ਭੁਗਤਣੀਆਂ, ਉਹ ਪਿੰਡਾਂ ਨੂੰ ਮੇਰੀ ਬੇਨਤੀ ਆ ਵੀ ਕਿਸੇ ਨੇ ਵੀ ਆਪਦੇ ਭਾਈਚਾਰੇ ਦੇ ਵਿੱਚ ਜਾਂ ਕਿਸੇ ਦੇ ਨਾਲ ਕੋਈ ਬੋਲਚਾਲ, ਲੜਾਈ ਝਗੜਾ ਨਾ ਕਰੋ ਜੀ ਬਾਈ। ਹਮੇਸ਼ਾ ਆਪਦੇ ਕੰਮ ਆਉਂਦੇ, ਬੇਗਾਨਾ ਕੰਮ ਨਹੀਂ ਆਉਂਦਾ ਹੁੰਦਾ। ਆਪਦੇ ਖੜ੍ਹਦੇ ਹਨੇਰੇ ਸਵੇਰੇ ਤੇ ਪਿੰਡ ਲੈਵਲ ਹੀ ਖੜ੍ਹਦਾ ਹੁੰਦਾ ਨਾਲ, ਪਿੰਡ ਦੇ ਬੰਦੇ ਹੀ ਖੜ੍ਹਦੇ ਆ, ਹੋਰ ਕੋਈ ਆ ਕੇ ਨਹੀਂ ਖੜ੍ਹਦਾ। ਇਸ ਕਰਕੇ ਬਾਈ ਵੋਟਾਂ ਵਧੀਆ ਭੁਗਤਾਓ ਸ਼ਾਂਤੀ ਤਰੀਕੇ ਦੇ ਨਾਲ, ਕੋਈ ਲੜਨ ਝਗੜਨ ਦੀ ਲੋੜ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਸਾਰਿਆਂ ਤੱਕ ਪਹੁੰਚੇ, ਸਾਰਿਆਂ ਨੂੰ ਇਸ ਦੀ ਲੋੜ ਆ, ਕਿਉਂਕਿ ਵੋਟਾਂ ਪਿੰਡ ਪਿੰਡ ਪੈਣੀਆਂ। ਇਸ ਕਰਕੇ ਲੜਾਈ ਝਗੜਾ ਨਾ ਹੋਵੇ, ਸ਼ਾਂਤ ਤਰੀਕੇ ਨਾਲ ਵੋਟਾਂ ਪੈਣ ਤੇ ਆਪਦਾ ਆਪਸੀ ਪਿਆਰ ਬਣਾ ਕੇ ਰੱਖੋ। ਕਿਸੇ ਨਾਲ ਬਾਈ ਲੜਨ ਬੋਲਣ ਦੀ ਕੋਈ ਲੋੜ ਨਹੀਂ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਜੀ ਦੱਬ ਕੇ। ਧੰਨਵਾਦ ਸਾਰਿਆਂ ਦਾ ਜੀ।